ਆ ਕੀ ਦਾ ਫੋਨ ਆ ਗਿਆ? ਹੈਲੋ।
ਮੋਟਰਸਾਈਕਲ ਵਾਲੀ ਏਜੰਸੀ ਚੋਂ ਬੋਲਦੇ ਆ।
ਅੱਛਾ ਜੀ।
ਹਾਂ, ਤੇ ਕਿਸ਼ਤਾਂ ਰਹਿੰਦੀਆਂ ਤੁਹਾਡੀਆਂ 3 ਮਹੀਨਿਆਂ ਦੀਆਂ।
ਭਰ ਦਾਂਗੇ ਜੀ।
ਹਾਂ, ਤੇ ਭਰ ਦੋ, ਨਹੀਂ ਲੈ ਜਾਂਗੇ ਮੋਟਰਸਾਈਕਲ ਦੇ ਚੱਕ ਕੇ ਤੁਹਾਡਾ।
ਭਰ ਦਿੰਨੇ ਜੀ, ਭਰ ਦਿੰਨੇ ਆ।
ਹਾਂ।
ਓਏ ਸ਼ੋਰ ਉੱਠਿਆ ਹੀ ਨਹੀਂ, ਦੁਪਹਿਰਾ ਚੜਿਆ ਪਿਆ, ਕਿੱਥੇ ਪਿਆ? ਓਏ ਉੱਠ, ਸਵੇਰ ਦੇ 12 ਵੱਜ ਗਏ, ਲੰਮੀਆਂ ਤਾਣੀ ਪਿਆ।
ਓ ਯਾਰ ਪਾਪਾ, ਓ ਯਾਰ 12 ਵਜੇ ਕਿਹੜੀ ਸਵੇਰ ਹੁੰਦੀ ਆ?
ਉਹ ਤੇਰੀ ਤਾਂ ਸ਼ਾਮ ਤੱਕ ਸਵੇਰ ਨਹੀਂ ਹੋਣੀਗੀ। ਸਵੇਰ ਦੇ 4 ਵਜੇ ਦਾ ਉੱਠਿਆ ਮੈਂ। ਉਹ ਗੁਰੂ ਘਰੇ ਵੀ ਜਾਇਆ, ਪਸ਼ੂਆਂ ਡੰਗਰਾਂ ਨੂੰ ਪੱਠੇ ਵੀ ਪਾਇਆ, ਤੂੰ ਚਾਦਰ ਤਾਣੀ ਪਿਆ।
ਉਹ ਜੇ ਕੱਟੇ ਬੱਚੇ ਰੱਖਿਆ ਤਾਂ ਸਾਂਭਣੇ ਵੀ ਪੈਣੇ ਆ, ਪੱਠੇ ਪਾ ਕੇ ਕੋਈ ਸਾਣ ਕੀਤਾ?
ਉਹ ਮੈਂ ਨਹੀਂ ਸਹਾਨ ਕੀਤਾ, ਤੂੰ ਮੇਰੇ ਤੇ ਸਹਾਨ ਕਰ ਜੇ। ਤੈਨੂੰ ਪਤਾ ਅੱਜ ਕਿਸ਼ਤ ਦੀ ਤਰੀਕ ਆ।
ਉਹ ਤਾਂ ਫਿਰ ਕੀ ਹੋ ਗਿਆ ਪਾਪਾ, ਕਿਸ਼ਤ ਦੀ ਤਰੀਕ ਆ ਤਾਂ ਕਿਸ਼ਤ ਕਿਹੜਾ ਗਾ ਪਹਿਲੀ ਵਾਰੀ ਆਈ ਆ?
ਉਹ 3 ਮਹੀਨੇ ਹੋ ਗਏ ਕਿਸ਼ਤ ਨਹੀਂ ਭਰੀ। ਅੱਜ ਉਹਨਾਂ ਦਾ ਫੋਨ ਆਇਆ ਸੀ, ਨਹੀਂ ਤਾਂ ਮੋਟਰਸਾਈਕਲ ਚੱਕ ਕੇ ਲੈ ਜਾਣਗੇ।
ਉਹ ਮੈਂ ਅੱਜ ਨਹੀਂ ਜਾਣਾ ਜੁਣਾ ਪਾਪਾ, ਉਹ ਏਜੰਸੀ ਦੇ ਕਿਹੜਾ ਗਾ ਬੰਬ ਡਿੱਗਣ ਲੱਗਿਆ, ਫਿਰ ਕਿਹੜਾ ਬਾ ਕਿਸ਼ਤ ਨਹੀਂ ਭਰੀ ਜਾਣੀ।
ਬਾਹਲੀਆਂ ਗੱਲਾਂ ਨਾ ਮਾਰ, ਉੱਠ ਕੇ ਨਹਾ ਲਾ, ਤਿਆਰ ਹੋ, ਤਿੱਤਰ ਹੋ, ਕਿਤੇ ਤੇਰੇ ਤੇ ਨਾ ਛਿੱਤਰਾਂ ਦਾ ਬੰਬ ਵਰ ਜੇ।
ਨਹਾਉਣਾ ਪਊ ਹੁਣ, ਕਾਹਦੀ ਗੱਲ ਆ ਯਾਰ। ਆ ਡਰਮ ਜਿਹਾ ਵੀ ਵਿਚਾਲੀ ਰੱਖਿਆ ਪਿਆ। ਮੈਨੂੰ ਤਾਂ ਲੱਗਦਾ ਟੂਟੀ ਕੋਈ ਖਰਾਬ ਆ ਯਾਰ। ਓਹੋ, ਟੂਟੀ ਤਾਂ ਚੱਲਦੀ ਨਹੀਂ, ਪਹਿਲਾਂ ਤਾਂ ਚੱਲਦੀ ਸੀ। ਓ ਪਾਪਾ, ਉਹ ਆ ਟੂਟੀ ਤਾਂ ਚੱਲਦੀ ਨਹੀਂ, ਉਹ ਮੈਂ ਨਹੀਂ ਜਾਣਾ ਯਾਰ, ਤੂੰ ਹੀ ਜਾ ਵੜਾ।
ਉਹ ਤੂੰ ਤਾਂ ਨੇਰੀ ਬਣਿਆ ਜਾਏਗਾ। ਭਗਵੰਤ ਮਾਨ ਨੂੰ ਫੋਨ ਲਾ ਦੇ।
ਉਹ ਮੁੱਖ ਮੰਤਰੀ ਨੂੰ?
ਉਹ ਟੂਟੀ ਠੀਕ ਕਰਨ ਮੁੱਖ ਮੰਤਰੀ ਆਊਗਾ? ਕਿਸ਼ਤ ਤਾਂ ਇੱਥੋਂ ਭਰੀ ਨਹੀਂ ਜਾਂਦੀਗੀ। ਉਹ ਜਿਹੜਾ ਪਲੰਬਰ ਆ, ਉਹਨੂੰ ਫੋਨ ਲਾ ਦੇ।
ਉਹ ਚੱਲ ਲਾਉਣਾ ਮੈਂ, ਮੈਨੂੰ ਹੀ ਲਾਉਣਾ ਪੈਣਾ ਯਾਰ। ਨੰਬਰ ਭਗਵੰਤ ਮਾਨ। ਹੈਲੋ। ਆ ਰਿਹਾ ਨੰਬਰ। ਉਹ ਬਾਈ ਪਲੰਬਰ ਬੋਲਦਾ?
ਨਹੀਂ, ਡੀਐਸਪੀ ਬੋਲਦਾ।
ਉਹ ਯਾਰ ਟੂਟੀ ਠੀਕ ਕਰਾਉਣੀ ਸੀ।
ਕਰਾ ਲਓ ਫਿਰ।
ਉਹ ਯਾਰ ਕਰ ਜਾ ਕੇ।
ਅਪੁਆਇੰਟਮੈਂਟ ਲੈਣੀ ਪਊਗੀ।
ਅਪਾਇੰਟਮੈਂਟ? ਅਪਾਇੰਟਮੈਂਟ ਨੂੰ ਗਾਂ ਤੂੰ ਟਰੰਪ ਲੱਗਿਆ?
ਫਿਰ ਟਰੰਪ ਤੋਂ ਕਰਾ ਲਓ।
ਉਹ ਯਾਰ ਭਗਾਈ ਨਾ ਮਾਰ, ਤੂੰ ਐਂ ਦੱਸ ਕਦੋਂ ਆਏਗਾ?
ਕੋਈ ਨਹੀਂ, ਆ ਜਾਊਂਗਾ ਜਦੋਂ ਟਾਈਮ ਲੱਗਿਆ।
ਆ ਜੀ ਆ ਜੀ, ਮੈਂ ਇਧਰ ਨਹਾਉਣਾ ਨੂੰ ਬੈਠਾ।
ਬਾਈ ਜੀ ਕਰਿਓ। ਓ ਬਾਈ ਜੀ,
ਅਗੇ ਬਾਈ ਰੁਕ ਜੀ ਇੱਕ ਮਿੰਟ, ਬਾਹਰ ਬਾਹਲਾ ਖੜਕਾਤਾ ਪਤੰਦਰ ਨੇ। ਆ ਗਏ ਆ ਗਏ। ਹਾਂ ਵੀ ਕਿਹੜਾ?
ਮੱਗਰ ਦਾ ਘਰ ਆ?
ਨਾ ਹੋਰ ਦਲਜੀਤ ਸਾਂਝ ਦਾ ਘਰ ਆ ਇਹ, ਪਲੰਬਰ ਆ ਤੂੰ?
ਹੋਰ ਤੈਨੂੰ ਮੈਂ ਨੱਚਣ ਵਾਲਾ ਦੇਖਦਾ?
ਆਇਆ ਫਿਰ ਕਰ ਆ ਕੇ ਟੂਟੀਆਂ ਠੀਕ।
ਚੱਲ ਚੱਲ ਚੱਲ।
ਆਇਆ, ਬਹੁਤ ਟਾਈਮ ਦਾ ਡਿੱਕੀਆਂ ਦੇ ਤੈਨੂੰ ਮੈਂ।
ਹਾਂ,
ਹਾਂ ਆਇਆ।
ਆਹ ਨਲਕਾ ਠੀਕ ਕਰਨਾ।
ਉਹ ਨਾ ਨਾ ਨਲਕਾ ਕਾਹਨੂੰ, ਨਲਕਾ ਦਾ ਸਾਡੇ ਪਾਪੇ ਦੀ ਨਿਸ਼ਾਨੀ ਆ ਇਹ।
ਕੀ ਗੱਲ, ਤੇਰਾ ਪਾਪਾ ਵੀ ਇਹਦੇ ਵਾਂਗੂ ਖੜਾ?
ਪਾਪਾ ਦਾ ਉਹ ਫਿਰਦਾ ਘੋੜੇ ਵਰਗਾ।
ਤੇ ਫਿਰ 10 ਰੁਪਏ ਲਾ ਕੇ ਤੇ ਇਹਨੂੰ ਗਧੇ ਵਰਗਾ ਤਾਂ ਕਰ ਲੋ।
ਉਹ ਕੋਈ ਨਹੀਂ ਬਹਿਣੇ ਆ, ਆਇਆ ਤੂੰ ਗਾਂਹ ਆ ਟੂਟੀ ਜਿਹੜੀ ਠੀਕ ਕਰਨੀ ਆ।
ਚੱਲ ਆਹ ਠੀਕ ਕਰਨੀ ਆ।
ਉਹ ਭਰਾਵਾ ਇਹ ਖਲਾ ਕੇ ਤੇਰੇ ਤੋਂ ਅਸੀਂ ਟੱਟੀ ਵਾਲੇ ਹੱਥ ਵੀ ਧੋਣੇ ਜਾਵਾਂਗੇ।
ਉਹ ਕੋਈ ਨਹੀਂ, 10 ਦਿਨ ਮਿੱਟੀ ਮਲ ਲਿਓ।
ਨਹੀਂ ਨਹੀਂ ਇੱਧਰ ਆ ਜਾ, ਆਹ ਵਾਲੀ ਆ, ਆਹ ਟੂਟੀ ਆ।
ਆਹਾ ਅੱਛਾ, ਉਹ ਮੁਸ਼ਕ ਜਾ ਕਿੱਥੋਂ ਮਾਰਦਾ?
ਹਾਂ ਉਹ ਤੂੰ ਆਪਦਾ ਕੰਮ ਕਰ।
ਕਦੋਂ ਕਦੀ ਖਰਾਬ ਆ ਇਹ?
ਉਹ 10 ਦਿਨ ਪਹਿਲਾਂ ਤਾਂ ਮੈਂ ਨਹਾਤਾ ਸੀ, ਉਦੋਂ ਦਾ ਧਾਰ ਨਿੰਮ ਤੱਕ ਮਾਰਦੀ ਸੀ।
ਤਾਂ ਹੀ ਕਹਾਂ ਮੁਸ਼ਕ ਜਾ ਕਿੱਥੋਂ। ਤੂੰ ਦੂਰ ਹੋ ਕੇ ਬੈਠ। ਆਹ ਡਰਮ ਦੇ ਹਾਲਾਤ ਵੀ ਤੇਰੇ ਪਾਪੇ ਦੇ ਦਾਜ ਵਾਲੇ ਹੀ ਆ।
ਉਹ ਪਾਪਾ ਆ ਦੁੱਕੀ ਦਾ ਪਲੰਬਰ ਯੱਕੇ ਦੀਆਂ ਗੱਲਾਂ ਮਾਰਦਾ। ਚਾਹ ਪੀਏਗਾ ਕਿ ਰੋਟੀ ਖਾਏਗਾ? ਹਾਂ
ਅੱਛਾ, 20 ਕੁ ਰੋਟੀਆਂ ਬਣਾ ਲਓ।
20 ਰੋਟੀਆਂ?
ਹਾਂ, 4 ਮੈਂ ਖਾਊਂਗਾ ਤੇ 16 ਮੇਰੇ ਜਵਾਕਾਂ ਵਾਸਤੇ ਨਾਲ ਬਣਦੀਆਂ, 8 ਜਵਾਕ।
ਹਾਂ 8 ਜਵਾਕ। ਪਤੰਦਰਾ ਘਰੀ ਕ੍ਰਿਕਟ ਦੀ ਟੀਮ ਬਣਾਈ ਫਿਰਦਾ। ਉਹ ਟੂਟੀ ਠੀਕ ਕਰਨ ਨੂੰ ਕਿੰਨੇ ਦਿਨ ਲੱਗਣੇ?
ਦੇਣਾ 10 ਮਿੰਟ ਲੱਗਣੇ, ਅਸੀਂ ਕਿਹੜਾ ਬੋਰ ਕਰਨਾ।
ਹਾਂ ਉਹ ਯਾਰ ਬਾਈ ਐ ਨਾ ਕਰੋ ਯਾਰ, 5-4 ਦਿਨ ਤਾਂ ਲਾਓ, ਘਰ ਦੇ ਰੋਜ਼ ਨਹਾਉਣ ਦਾ ਪ੍ਰੈਸ਼ਰ ਪਾਉਂਦੇ ਆ ਮੇਰੇ ਤੇ ਯਾਰ।
5-4 ਦਿਨ ਫਿਰ ਤਾਂ ਮੈਂ ਪਾਲ ਲਏ ਜਵਾਕ।
ਹਾਂ
ਇਹਦੇ ਹਾਲਾਤ ਵੀ ਤੇਰੇ ਪਾਪੇ ਦੇ ਨਾਲ ਕਿਰ ਗਏ ਆ।
ਕੀ ਗੱਲ ਯਾਰ, ਹਰੇਕ ਗੱਲ ਮੇਰੇ ਪਾਪੇ ਤੇ ਲੈ ਆਉਣਾ, ਬਾਹਲੀ ਗੱਲ ਆ, ਪਾਪਾ ਨਾਲ ਲੈ ਜਾ।
ਚੱਲ ਓਏ ਸੇਵਕਾ, ਇੱਥੇ ਤਾਂ ਕੰਮ ਖਤਰੇ ਵਾਲਾ ਹੀ ਆ।
ਉਹ ਉਸਤਾਦ ਕੀ ਗੱਲ ਓਏ, ਕਰਦਾ ਟੂਟੀ ਠੀਕ? ਓਹੋ ਯਾਰ ਭੱਜ ਗਿਆ।
ਕਰ ਗਿਆ ਸਟਾਰਟ ਵੀ ਠੀਕ।
ਆਹੋ ਕਰ ਗਿਆ ਤੇਰਾ ਉਸਤਾਦ ਟੂਟੀ ਠੀਕ, ਚਲਾ ਦੇ ਫੁਆਰੇ ਹੁਣੇ, ਨਹਾਲਾ ਤੂੰ ਵੀ।